ਇਸ ਟਾਈਮ ਨਾ ਮੈਂ ਜਿਹੜੇ ਦਰਖਤ ਦੇ ਥੱਲੇ ਖੜਾ, ਇਹ ਦਰਖਤ 15 ਲੱਖ ਰੁਪਏ ਦਾ ਵਾ ਤੇ ਇਹ 15 ਲੱਖ ਦਾ ਵਿਕਦਾ ਵਾ। ਇਹ ਵਿਕਦਾ ਵਾ new Janta nursery Malerkotla Ludhiana road ਤੋਂ, ਹਨਾ ਵੀਰੇ? ਸਤਿ ਸ਼੍ਰੀ ਅਕਾਲ ਵੀਰੇ। ਬਾਕੀ 15 ਲੱਖ ਦਾ ਇਹ?
ਬਾਕੀ 15 ਲੱਖ।
ਇਹ ਚ ਐਡੀ ਕੀ ਖਾਸੀਅਤ ਹੈ 15 ਲੱਖ?
ਏਜ ਬਾਈ, ਬਹੁਤ ਜ਼ਿਆਦਾ ਇੰਪੋਰਟਡ ਪਲਾਂਟ ਮੰਨੇ ਜਾਂਦੇ ਆ, ਬਹੁਤ ਹੀ ਜ਼ਿਆਦਾ। ਬੌਨਜ਼ਾਈ, ਇਹ ਓਲਿਵ ਟਰੀ ਦੇ ਬੌਨਜ਼ਾਈ ਆ। ਬੌਨਜ਼ਾਈ ਤਾਂ ਤੁਸੀਂ ਆ ਵੀ ਦੇਖੇ ਹੋਣੇ ਆ।
ਜੀ ਵੀਰੇ।
ਆ ਵੀ ਫਾਈਕਸ ਦੇ ਆ, ਪਰ ਇਹ ਐਜ਼ it ਅਸਲ ਜਿਹੜੇ ਇਹ ਬੌਨਜ਼ਾਈ ਨੇ, ਇਹ ਓਲਿਵ ਜੈਤੂਨ। ਇੰਪੋਰਟਡ ਚ ਆਉਂਦੇ ਆ।
ਓਕੇ, ਵਾਹ ਜੀ ਵਾਹ। ਬਾਈ 15 ਲੱਖ ਰੁਪਏ ਦਾ ਮੈਂ ਤਾਂ ਨਹੀਂ ਵੀਰੇ ਪਹਿਲਾਂ ਐਵੇਂ ਕਹਾਂ ਤੁਹਾਨੂੰ ਦੇਖਿਆ ਐਡਾ ਦਾ। ਐਦਾਂ ਮੈਂ ਕਹਿੰਦਾ ਵੀ 5-5 6-6 ਹਜ਼ਾਰ ਵਾਲਾ ਵੀ ਨਹੀਂ ਦੇਖਿਆ ਹੋਣਾ ਜਿਹੜਾ
ਜੀ ਬਾਈ। ਇਹ ਦੇਖੋ ਬਾਈ, ਇਹਦੇ ਤਣੇ ਦੀ ਲੁੱਕ ਦੇਖੋ ਕਿੰਨੀ ਬੈਸਟ ਆ।
ਕਿੰਨੀ ਬੈਸਟ ਲੁੱਕ ਆ। ਇਹਦੀ ਵੀਰੇ ਮੇਨਟੇਨੈਂਸ ਵਗੈਰਾ ਤਾਂ ਨਹੀਂ ਕੋਈ?
ਕੁਝ ਵੀ ਨਹੀਂ ਹੈਗੀ ਬਾਈ।
ਅੱਛਾ।
ਬਿਲਕੁਲ ਵੀ।
ਬਿਲਕੁਲ।
ਹਲਕੀ ਹਲਕੀ ਕਟਿੰਗ ਉੱਪਰੋਂ ਬਾਲਾਂ ਦੀ।
ਸਿਰਫ ਕਟਿੰਗ ਹੈ, ਹੋਰ ਕੁਝ ਕਰਨ ਦੀ ਲੋੜ ਭਾਵੇਂ ਮੀਂਹ ਦਾ ਪਾਣੀ ਪਈ ਆ।
ਕੁਝ ਨਹੀਂ ਬਾਈ। ਜੀ ਬਾਈ। ਮੀਂਹ ਦਾ ਪਾਣੀ ਪਈ ਆ, ਕੋਈ ਦਿੱਕਤ ਨਹੀਂ।
ਬਾਈ ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਸੀਂ ਕੋਈ ਬੂਟਾ ਜਾਂ ਕੋਈ ਦਰਖਤ ਦੇਖਿਆ 15 ਲੱਖ ਰੁਪਏ ਦਾ ਜਿਹੜਾ ਵਿਕਦਾ ਹੋਵੇ। ਸੋ ਇਹ ਤੁਹਾਨੂੰ ਮਿਲੂਗਾ ਸਿਰਫ ਤੇ ਸਿਰਫ ਨਿਊ ਜਨਤਾ ਨਰਸਰੀ, ਨੰਬਰ ਉੱਤੇ ਚਲਾ ਦਾਂਗੇ। ਧੰਨਵਾਦ, ਮਿਹਰਬਾਨੀ, thank you.